ਥੋੜੇ ਦਿਨ ਪਹਿਲਾਂ ਮੋਗੇ ਇੱਕ ਪ੍ਰੋਗਰਾਮ ਸੀਗਾ, ਉੱਥੇ ਸੌ ਡੇਢ ਸੌ ਪੇਸ਼ੈਂਟ ਆਉਂਦਾ ਹੁੰਦਾ ਹਰ ਵਾਰੀ ਜਿੱਥੇ ਵੀ ਮੈਂ ਜਾਂਦਾ, ਚਾਹੇ ਮੋਗਾ ਚਾਹੇ ਬਠਿੰਡਾ, ਕਿਤੇ ਮੈਂ ਪੰਜ ਛੇ ਅਲੱਗ-ਅਲੱਗ ਸਿਟੀਜ਼ ਦੇ ਵਿੱਚ ਵਿਜ਼ਿਟ ਕਰਦਾ।
ਹਾਂਜੀ।
ਇੱਕ ਮਾਤਾ ਆਈ, ਸੱਚਮੁੱਚ ਦੀ ਇਹ ਇੱਕ ਘਟਨਾ ਹੋਈ ਕਿ ਉਹ ਮੇਰੇ ਕੋਲ ਬੈਠੀ, ਨਾਲ ਉਹਦਾ ਬੇਟਾ। ਉਹ ਕਹਿੰਦੇ ਵੀ ਗੋਇਲ ਸਾਹਿਬ, ਅਸੀਂ ਇੱਕ ਮਹੀਨਾ ਹੋ ਗਿਆ ਦਵਾਈ ਖਾ ਲਈ, ਵੀ ਮੇਰੇ ਤਾਂ ਐ ਗੋਡੇ ਐ ਮੁੜੇ ਪਏ ਸੀਗੇ, ਐ ਤੁਰਿਆ ਨਹੀਂ ਜਾਂਦਾ ਸੀ,
ਹਾਂਜੀ। ਵਾਹ,
ਹਾਂ।
ਵੀ ਮਤਲਬ ਮੇਰਾ ਬੁਰਾ ਹਾਲ ਸੀ, ਵੀ ਅੱਜ ਮੈਂ ਉਹ ਜਿਹੜੀ ਸੋਟੀ ਲੈ ਕੇ ਆਈ ਸੀ ਪਿਛਲੀ ਵਾਰੀ, ਦਿਖਾਓ, ਅੱਜ ਮੇਰੇ ਕੋਲ ਹੈ ਨਹੀਂ, ਮੈਂ ਤੁਰ ਕੇ ਆਈ ਹਾਂ।
ਹਾਂ,
ਕਿਆ ਬਾਤ ਹੈ।
ਤੇ ਹਾਂ, ਤੇ
क्या बात है।
ਨਹੀਂ, ਸਹੀ ਆ।
ਉਹ ਮਰੀਜ਼ ਨੇ ਇੰਨਾ ਮੈਨੂੰ ਜ਼ਬਰਦਸਤ ਐਕਸਪਲੇਨੇਸ਼ਨ ਦਿੱਤਾ, ਤੇ ਮਤਲਬ ਤੁਸੀਂ ਨੂਰੀ ਮੈਡਮ ਯਕੀਨ ਜਾਣਿਓ ਕਿ ਮੈਂ ਮੈਂ ਰੋ ਪਿਆ,
ਹੂੰ।
हाँ, क्या बात है।
ਦੁਆਵਾਂ ਕਿੰਨੀਆਂ ਮਿਲਦੀਆਂ ਨੇ ਨਾ।
ਸਹੀ ਗੱਲ ਆ।
ਅੱਖਾਂ ਭਰ ਗਈਆਂ ਮੇਰੀਆਂ, ਵੀ ਉਹਨੇ ਕਿੰਨੀਆਂ ਕੁ ਅਸੀਸਾਂ ਮਤਲਬ ਮੇਰੇ ਉਹ ਉਹ ਪੂਰਵਜਾਂ ਨੂੰ ਵੀ ਅਸੀਸਾਂ ਦਿੱਤੀਆਂ ਜਿਹੜੇ ਮਰ ਮੁੱਕ ਵੀ ਗਏ, ਕਹਿੰਦੀ ਉਹ ਵੀ
ਹੂੰ।
ਹਾਂ, ਕਿਆ ਬਾਤ
ਉਹਨਾਂ ਨੂੰ ਵੀ ਰੱਬ ਜਿੱਥੇ ਹੈਗੇ ਨੇ
क्या।
ਹੈ ਹੈ
ਵੀ ਠੰਡੀਆਂ ਛਾਵਾਂ ਰਹਿਣ, ਵੀ ਜਿਨ੍ਹਾਂ ਦੇ ਘਰ 'ਚ ਮਤਲਬ ਇਦਾਂ ਦੀਆਂ ਅਸੀਸਾਂ ਜਦੋਂ ਮਿਲਦੀਆਂ।
ਹੂੰ।
ਅੱਜ ਤੱਕ ਤੁਸੀਂ ਦੇਖੋ ਵੀ ਆਪਣੇ ਕੋਲੇ ਜਿੰਨੇ ਗੋਡਿਆਂ ਗੋਡਿਆਂ ਦੇ ਆਏ ਨੇ ਪੇਸ਼ੈਂਟ ਨਾ,
ਹਾਂਜੀ ਹਾਂਜੀ।
ਹੂੰ ਹੂੰ।
ਮੈਂ ਕਹਿੰਦਾ ਹੁੰਦਾ ਸੀ ਪਿਛਲੇ ਕੁਝ ਮਹੀਨਿਆਂ ਤੱਕ ਵੀ ਸਾਡਾ ਇੱਕ ਵੀ ਇਹੋ ਜਿਹਾ ਪੇਸ਼ੈਂਟ ਨਹੀਂ ਜਿਹਨੂੰ ਆਪਰੇਸ਼ਨ ਦੀ ਲੋੜ ਪਈ ਹੋਵੇ, ਜਿਹਨੂੰ ਅਸੀਂ ਦਵਾਈ ਦਿੱਤੀ ਆ।
ਹੂੰ।
ਹਾਂਜੀ।
ਪਰ ਹੁਣ ਸਾਡੇ ਕੋਲੇ ਸਿਰਫ ਦੋ ਪੇਸ਼ੈਂਟ ਆਏ ਨੇ ਹਾਲੇ ਤੱਕ ਜਿਨ੍ਹਾਂ ਦਾ ਆਪਰੇਸ਼ਨ ਹੋਇਆ।
ਜੀ ਜੀ।
ਹੂੰ।
ਹੁਣ ਤੁਸੀਂ ਯਕੀਨ ਕਰੋ ਜੀ ਕਿ ਇੰਨੇ ਲੱਖ ਪੇਸ਼ੈਂਟ ਨੂੰ ਦਵਾਈ ਗਈ, ਉਹ ਚੋਂ ਦੋ ਪੇਸ਼ੈਂਟ ਨੂੰ ਆਪਰੇਸ਼ਨ ਕਰਾਉਣਾ ਪਿਆ, ਇੱਕ ਮਾਈਨਰ ਜਿਹੀ ਗੱਲ ਹੈ ਇਹ।
ਹੂੰ।
ਮਤਲਬ ਅਠੱਤਰ ਪਰਸੈਂਟ ਸਾਡਾ ਰਿਜ਼ਲਟ ਆਇਆ
ਹਾਂਜੀ।
ਹੂੰ। ਹੂੰ।
ਨਿਕਲ ਕੇ, ਜਿਹੜਾ ਅਸੀਂ ਲੋਕਾਂ ਨੂੰ ਕਾਲ ਕਰਕੇ ਪੁੱਛਦੇ ਆ ਨਾ ਵੀ ਕਿਵੇਂ ਰਹੀ ਦਵਾਈ, ਕਿਵੇਂ, ਵਿੱਚੋਂ ਕੋਈ ਕਹਿੰਦਾ ਜੀ ਤੁਹਾਡੀ ਦਵਾਈ ਤਾਂ ਮਹਿੰਗੀ ਆ, ਕੋਈ ਕਹਿੰਦਾ ਜੀ ਦਵਾਈ ਨੇ ਸਾਨੂੰ ਮਤਲਬ ਕਿ ਸਾਈਡ ਇਫੈਕਟ ਕਰਤਾ, ਕੋਈ ਕਹਿੰਦਾ ਜੀ ਐ, ਮਤਲਬ ਉਹ ਸਾਡੀ ਜਿਹੜੀ ਪਰਸੈਂਟੇਜ ਆ ਉਹ ਪੰਜ ਸੱਤ ਪਰਸੈਂਟ ਦੀ ਰਹੀ।
ਹੂੰ। ਹੂੰ। ਹੂੰ।
ਨਹੀਂ, ਸਾਈਡ ਇਫੈਕਟ ਤਾਂ ਮੇਰੇ ਖਿਆਲ ਤਾਂ ਘਰ ਵਿੱਚ ਵਰਤਣ ਵਾਲੀਆਂ ਚੀਜ਼ਾਂ ਨੇ ਸਾਰੀਆਂ।
ਹੁੰਦਾ ਨਹੀਂ, ਹੁੰਦਾ ਨਹੀਂ ਜੀ।
ਹੂੰ।
ਉਹ ਪਤਾ ਕੀ ਹੋ ਜਾਂਦਾ, ਕਈ ਵਾਰੀ ਲੋਕੀ ਦਵਾਈਆਂ ਨੂੰ ਜਦੋਂ ਅਸੀਂ ਦਿੰਦੇ ਆ ਨਾ ਵੀ ਇੱਕ ਗੋਲੀ ਸਵੇਰੇ, ਦੁਪਹਿਰੇ, ਸ਼ਾਮ, ਉਹ ਹੁਣ ਤਿੰਨ ਤਿੰਨ ਚਾਰ ਚਾਰ ਗੋਲੀਆਂ ਹੁੰਦੀਆਂ, ਇਕੱਠੇ ਫੱਕਾ ਮਾਰਿਆ, ਪਾਣੀ ਪੀ ਲਿਆ, ਤਾਂ ਉਹ ਪ੍ਰੋਬਲਮ
ਹਾਂਜੀ।
ਨਹੀਂ, ਹਰ ਇੱਕ ਚੀਜ਼ ਦਾ ਇੱਕ ਟਾਈਮ, ਇੱਕ ਢੰਗ ਤਾਂ ਹੈ ਹੀ ਫਿਰ।
ਆ। ਹਾਂ, ਉਹ ਜਿਵੇਂ ਅਸੀਂ ਸਮਝਾਉਂਦੇ ਆ ਉਵੇਂ,
ਹਾਂ,
ਹਾਂਜੀ।
ਤੇ
ਮਿਕਦਾਰ ਵੀ ਤਾਂ ਹੈ ਨਾ।
ਹੂੰ ਹੂੰ ਹੂੰ।
ਇਹ ਚਾਰ ਪੰਜ ਪਰਸੈਂਟ ਹੈਗੇ ਨੇ ਜੀ ਹਲੇ।
ਆਪਾਂ ਤਾਂ ਰੋਟੀ ਜ਼ਿਆਦਾ ਆਪਾਂ ਖਾਣ ਲੱਗ ਜਾਈਏ ਤਾਂ ਵੀ ਤਾਂ
ਹਾਂ ਹਾਂ,
ਹਾਂਜੀ, ਤਾਂ ਵੀ।
ਖਰਾਬ ਹੋ ਜਾਂਦਾ ਸਾਰਾ ਸਿਸਟਮ।
ਹੂੰ ਹੂੰ ਹੂੰ।
ਤੇ ਸਾਡੇ ਕੋਲ ਅਠੱਤਰ ਪਰਸੈਂਟ ਉਹ ਪੇਸ਼ੈਂਟ ਨਿਕਲ ਕੇ ਆਏ ਜੀ ਜਿਹੜੇ ਕਹਿੰਦੇ ਨੇ ਬਿਲਕੁਲ ਠੀਕ ਆ ਔਰ ਗੋਇਲ ਸਾਹਿਬ ਦਾ ਕੰਮ ਵੀ ਠੀਕ ਆ, ਤਾਂ ਉਦੋਂ ਫਿਰ ਕੰਮ ਕਰਨ ਦਾ ਹੌਸਲਾ ਵੱਧਦਾ।
ਹੂੰ।
ਤਾਂ ਹੀ ਫਿਰ
ਹੂੰ
ਹਾਂਜੀ।
ਤੁਹਾਡੇ ਵਰਗੇ ਲੋਕਾਂ ਨਾਲ ਬੈਠ ਕੇ ਆਪਾਂ ਜਦੋਂ ਗੱਲ ਕਰਦੇ ਆ ਤਾਂ ਕਿਉਂਕਿ ਮੈਸੇਜ ਜਾਣਾ ਹੀ ਜਾਣਾ, ਤੁਹਾਡੇ ਨਾਲ ਵੀ ਜਾਣਾ, ਮੇਰੇ ਨਾਲ ਵੀ ਜਾਣਾ, ਚੈਨਲ ਤੋਂ ਵੀ ਜਾਣਾ, ਤਾਂ ਮੈਸੇਜ ਉਹ ਜਾਵੇ ਲੋਕਾਂ ਕੋਲੇ ਜਿਹੜਾ ਕਿ ਲੱਗੇ ਵੀ ਹਾਂ ਗੋਇਲ ਸਾਹਿਬ ਨੂੰ ਮਿਲੇ ਸੀ ਜਾਂ
ਹੂੰ
ਹੂੰ ਹੂੰ।
ਬੈਠ ਕੇ ਗੱਲ ਕਰੀ ਸੀ, ਗੱਲ 'ਚ ਸੱਚਾਈ ਕਿੰਨੀ ਆ।
ਹੂੰ ਹੂੰ।
ਬਿਲਕੁਲ।
ਮਤਲਬ ਇਹ ਉਹ ਚੀਜ਼ਾਂ ਜ਼ਰੂਰੀ ਨੇ, ਬਾਕੀ ਤਾਂ ਦੁਨੀਆ ਦੇ ਵਿੱਚ ਬੜਾ ਕੁਝ ਚੱਲੀ ਜਾਂਦਾ ਹੈ ਨਾ, ਹਰ ਕੋਈ ਕੁਛ ਨਾ ਕੁਛ ਵੇਚੀ ਜਾਂਦਾ।
ਹਾਂਜੀ। ਹੂੰ ਹੂੰ।
ਇੱਕ।